ਮੇਰਾ ਨਾਮ ਕਵਲੀਨ ਕੌਰ ਹੈ ਅਤੇ ਮੇਰੇ ਸਕੂਲ ਦਾ ਨਾਮ ਸ਼੍ਰੀ ਚੈਤਨਿਆ ਟੈਕਨੋ ਸਕੂਲ ਹੈ। ਮੈਂ ਧੂਰੀ ਦੀ ਧੂਰੀ ਤੋਂ ਹਾਂ ਅਤੇ ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਵੀ ਮੈਨੂੰ ਅ ਅਮੈਰੀਕਾ ਜਾਣ ਦਾ ਮੌਕਾ ਮਿਲ ਰਿਹਾ, ਉਹ ਵੀ NASA ਜਾਣ ਦਾ ਮੌਕਾ ਮਿਲ ਰਿਹਾ, ਜੋ ਕਿ ਮਤਲਬ ਹਰੇਕ ਨੂੰ ਨਹੀਂ ਮਿਲਦਾ ਹੈਗਾ। ਬਹੁਤ ਜ਼ਿਆਦਾ ਡਿਫੀਕਲਟ ਹੁੰਦਾ ਮਿਲਣਾ ਇਹ, ਬਟ ਮੈਂ ਬਹੁਤ ਜ਼ਿਆਦਾ ਖੁਸ਼ ਹਾਂ, ਐਕਸਾਈਟਿਡ ਹਾਂ ਵੀ ਮੈਨੂੰ ਇਹ ਮੌਕਾ ਮਿਲਿਆ, ਓਪਰਚੁਨਿਟੀ ਮਿਲੀ ਹੈ ਮੈਨੂੰ। ਅਤੇ ਸਾਡੇ ਸਕੂ ਮੇਰੇ ਪੇਰੈਂਟਸ ਅਤੇ ਸਕੂਲ ਦਾ ਬਹੁਤ ਬਹੁਤ ਮੇਰਾ ਧੰਨਵਾਦ ਹੈ ਵੀ ਮੈਨੂੰ ਓਪਰਚੁਨਿਟੀ ਮਿਲ ਰਹੀ ਹੈ, ਮੌਕਾ ਮਿਲ ਰਿਹਾ।
ਨਾਮ ਬੇਟਾ?
ਮੇਰਾ ਨਾਮ ਦੀਪਾਂਸ਼ਾ ਹੈ। ਮੈਂ ਸ਼੍ਰੀ ਚੈਤਨਿਆ ਟੈਕਨੋ ਸਕੂਲ ਵਿੱਚ ਪੜ੍ਹਦੀ ਹਾਂ ਅਤੇ ਮੈਂ ਦਸਵੀਂ ਕਲਾਸ ਦੀ ਛਾਤਰ ਹਾਂ। ਮੈਨੂੰ ਬਹੁਤ ਖੁਸ਼ੀ ਹੈ ਕਿ ਮੇਰੇ ਪ੍ਰਿੰਸੀਪਲ ਬ੍ਰਿਜੇਸ਼ ਸਕਸੇਨਾ ਜੀ ਨੇ ਮੈਨੂੰ ਇਹ ਮੌਕਾ ਦਿੱਤਾ, ਸਾਨੂੰ ਸਾਰਿਆਂ ਨੂੰ ਮੌਕਾ ਦਿੱਤਾ ਕਿ ਅਸੀਂ ਇਸ ਕੋਂਟੈਸਟ ਦੇ ਵਿੱਚ ਹਿੱਸਾ ਲੈ ਸਕੀਏ ਅਤੇ ਆਪਣੇ ਸਕੂਲ ਦਾ ਨਾਮ ਰੌਸ਼ਨ ਕਰ ਸਕੀਏ। ਅਤੇ ਹੁਣ ਅਸੀਂ ਬਹੁਤ ਐਕਸਾਈਟਿਡ ਹਾਂ ਕਿ ਅਸੀਂ ਅਮੈਰੀਕਾ ਜਾ ਰਹੇ ਹਾਂ ਅਤੇ ਉੱਥੇ ਦੇ ਕਾਨਫਰੰਸ ਦੇ ਵਿੱਚ ਅਸੀਂ ਆਪਣੀ ਪ੍ਰੈਜੈਂਟੇਸ਼ਨ ਦੇਵਾਂਗੇ ਅਤੇ ਆਪਣੇ ਸਕੂਲ ਦਾ ਨਾਮ ਰੌਸ਼ਨ ਕਰਾਂਗੇ। ਮੈਨੂੰ ਬਹੁਤ ਖੁਸ਼ੀ ਹੋਈ।
ਕੀ NASA ਦਾ ਕਦੇ ਸੋਚਿਆ ਥੋੜ੍ਹੇ NASA ਜਾਣ ਦਾ?
ਨਹੀਂ, ਅਸੀਂ ਕਦੀ ਨਹੀਂ ਸੋਚਿਆ ਸੀ ਕਿ ਅਸੀਂ ਉੱਥੇ ਜਾ ਸਕਾਂਗੇ, ਪਰ ਇਸ ਸਿਰਫ ਸਾਡੀ ਸਕੂਲ ਦੀ ਮੈਨੇਜਮੈਂਟ ਕਰਕੇ ਪੋਸੀਬਲ ਹੋ ਸਕਿਆ।
ਗੌਰਵ ਗਰਗ। ਮੈਂ ਸ਼੍ਰੀ ਚੈਤਨਿਆ ਸਕੂਲ ਦੇ ਵਿੱਚ ਦਸਵੀਂ ਕਲਾਸ ਦਾ ਛਾਤਰ ਹਾਂ।
ਅੱਛਾ।
ਮੈਨੂੰ NASA ਦੇ ਵਿੱਚ ਇੱਕ ਜਾਣ ਦਾ ਮੌਕਾ ਜੋ ਮਿਲਿਆ ਹੈ, ਮੈਂ ਉਸ ਦੇ ਲਈ ਬਹੁਤ ਜ਼ਿਆਦਾ ਐਕਸਾਈਟਿਡ ਹਾਂ, ਜੋ ਕਿ ਹਰ ਇੱਕ ਨੂੰ ਨਹੀਂ ਮਿਲ ਸਕਦਾ ਹੈ। ਸਾਡੇ ਸ਼੍ਰੀ ਚੈਤਨਿਆ ਸਕੂਲ ਦੇ ਪ੍ਰਿੰਸੀਪਲ ਸ਼੍ਰੀ ਬ੍ਰਿਜੇਸ਼ ਸਕਸੇਨਾ ਦੁਆਰਾ ਇਹ ਕੰਪੀਟੀਸ਼ਨ ਸਾਡੇ ਸਕੂਲ ਦੇ ਵਿੱਚ ਲਿਆਇਆ ਗਿਆ, ਜਿਸ ਦੇ ਨਾਲ ਅਸੀਂ ਇਹਦੇ ਵਿੱਚ ਪਾਰਟੀਸਪੇਟ ਕਰ ਸਕੇ। ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹੋਣਾ ਚਾਹੂੰਗਾ। ਸਾਨੂੰ ਹੁਣ ਅਮਰੀਕਾ ਦੇ ਵਿੱਚ ਜਾਣ ਦੀ ਬਹੁਤ ਜ਼ਿਆਦਾ ਐਕਸਾਈਟਮੈਂਟ ਹੈ ਕਿ ਅਸੀਂ ਉੱਥੇ ਜਾ ਕੇ ਉੱਥੋਂ ਦੇ ਕਲਚਰ ਬਾਰੇ ਵੀ ਜਾਣ ਸਕਦੇ ਹਾਂ, ਉੱਥੋਂ ਦੀ ਰਹਿਣ ਸਹਿਣ ਦਾ, ਅਤੇ ਨਾਸਾ ਦੇ ਵਿੱਚ ਜਾ ਕੇ ਅਸੀਂ ਅਸੀਂ ਸਪੇਸ ਦੇ ਵਿੱਚ ਕਿਵੇਂ ਰਹਿ ਸਕਦੇ ਹਾਂ, ਅਸੀਂ ਇਹਦਾ ਵੀ ਹੋਰ ਜ਼ਿਆਦਾ ਚੰਗੀ ਤਰ੍ਹਾਂ ਗਿਆਨ ਪ੍ਰਾਪਤ ਕਰ ਸਕਦੇ ਹਾਂ। Thank you.
ਮੇਰਾ ਨਾਮ ਵਿਨੇ ਗਰਗ ਹੈ ਜੀ, ਮਲੇਰਕੋਟਲੇ ਤੋਂ।
ਹਾਂਜੀ। ਹੂੰ।
ਅਸੀਂ ਮੈਂ ਬਹੁਤ ਖੁਸ਼ ਹਾਂ ਔਰ ਬਹੁਤ ਐਕਸਾਈਟਿਡ ਵੀ ਹਾਂ ਔਰ ਮੇਰਾ ਬੇਟਾ ਵੀ ਬਹੁਤ ਐਕਸਾਈਟਿਡ ਹੈ ਔਰ ਮੈਨੂੰ ਉਸ 'ਤੇ ਮਾਣ ਵੀ ਹੈ, ਕਿਉਂਕਿ ਉਹਨੇ ਸਾਡੀਆਂ ਉਮੀਦਾਂ 'ਤੇ ਖਰੇ ਉਤਰਦੇ ਹੋਏ ਸਾਨੂੰ ਦਿਖਾਇਆ ਕਿ ਮੈਂ ਪਾਪਾ ਵੱਡਾ ਹੋ ਕੇ ਕੁਛ ਕਰ ਸਕਦਾ। ਔਰ special thanks to Shri Chaitanya Techno ਕਿ ਉਹਨਾਂ ਦੇ ਐਫਰਟਸ ਨਾਲ ਮੇਰਾ ਬੱਚਾ ਯੂ ਐਸ ਏ ਜਾ ਰਿਹਾ ਨਾਸਾ।
ਅੱਛਾ ਜੀ। ਅਹ ਕੀ ਕੋਈ ਕੰਪੀਟੀਸ਼ਨ ਪਹਿਲਾਂ ਹੋਇਆ ਜਿਸ ਦੇ ਵਿੱਚੋਂ ਜਿੱਤੇ ਨੇ?
ਹਾਂ, ਨਾਸਾ ਲਈ ਐਗਜ਼ਾਮ ਹੋਇਆ ਸੀਗਾ, ਉਸ ਦੇ ਵਿੱਚੋਂ ਕੁਛ ਬੱਚੇ ਸਿਲੈਕਟ ਹੋਏ ਸੀਗੇ ਅਤੇ ਮੇਰਾ ਸਾਡੇ ਬੱਚੇ ਉਹਨਾਂ ਦੇ ਵਿੱਚ ਸਿਲੈਕਟ ਹੋਏ।
ਕਿੰਨੇ ਦਿਨ ਲਈ ਜਾ ਰਹੇ ਨੇ?
ਪੰਦਰਾਂ ਦਿਨ ਲਈ, ਅਪਰੋਕਸੀਮੇਟਲੀ ਪੰਦਰਾਂ ਦਿਨ ਲੱਗਣਗੇ ਇਹਨਾਂ ਨੂੰ। ਬਾਰਾਂ ਤੇਰਾਂ ਦਿਨ ਦਾ ਸਟੇ ਇਹਨਾਂ ਦਾ ਅਮਰੀਕਾ ਦੇ ਵਿੱਚ ਹੈ ਅਤੇ ਬਾਕੀ।
ਸਰ ਤੁਹਾਡਾ?
ਮੇਰਾ ਨਾਮ ਜਗਜੀਤ ਸਿੰਘ ਹੈ ਜੀ।
ਹਾਂਜੀ, ਆਹ ਬੱਚੇ ਤੁਹਾਡੇ ਨਾਸਾ ਦੇ ਵਿੱਚ ਅਮਰੀਕਾ ਦੇ ਵਿੱਚ ਜਾ ਰਹੇ ਨੇ, ਕਿਸ ਤਰ੍ਹਾਂ ਦੀ ਫੀਲਿੰਗ ਹੋ ਰਹੀ ਹੈ ਤੁਹਾਨੂੰ?
ਬਹੁਤ ਵਧੀਆ, ਬਹੁਤ ਮਤਲਬ ਪ੍ਰਾਊਡ ਫੀਲ ਹੋ ਰਿਹਾ ਜੀ ਤੇ ਸਾਰੇ ਬੱਚੇ ਜਿਹੜੇ ਸਿਲੈਕਟ ਹੋਏ ਨੇ ਤੇ ਬੜੀ ਵਧੀਆ ਅਪਰਚੂਨਿਟੀ ਹੈ ਤੇ ਸਕੂਲ ਵਾਲਿਆਂ ਦੀ, ਸਟਾਫ ਦੀ ਬੜੀ ਵਧੀਆ ਮਿਹਨਤ ਹੈ ਇਹ, ਜਿਹਨੇ ਜਿਹਦੇ ਕਰਕੇ ਸਾਰੇ ਬੱਚੇ ਜਿਹੜੇ ਸਿਲੈਕਟ ਹੋਏ ਨੇ।
ਹਾਂਜੀ। ਹੂੰ। ਹੂੰ। ਜੀ। ਜੀ ਜੀ।
ਤੇ ਇੱਕ ਸੁਪਨਾ ਹੀ ਹੈ, ਮਤਲਬ ਸਾਡੇ ਲਈ ਤਾਂ ਅਪਰਚੂਨਿਟੀ ਨਹੀਂ ਮਿਲੀ ਸੀ, ਪਰ ਬੱਚਿਆਂ ਨੂੰ ਮਿਲੀ ਹੈ ਤੇ ਅਸੀਂ ਬਹੁਤ ਪ੍ਰਾਊਡ ਫੀਲ ਕਰ ਰਹੇ ਹਾਂ ਤੇ ਸਾਰੇ ਪੇਰੈਂਟਸ ਬਹੁਤ ਖੁਸ਼ ਨੇ ਤੇ ਬੱਚੇ ਵੀ ਬਹੁਤ ਖੁਸ਼ ਨੇ।
ਤੁਸੀਂ ਕੀ ਕਹੋਗੇ ਇਸ ਬਾਰੇ ਜੀ?
ਬੱਚਿਆਂ ਲਈ ਬਹੁਤ ਫਿਊਚਰ ਲਈ ਬਹੁਤ ਵਧੀਆ ਹੈ ਵੀ ਅਸੀਂ ਸੋਚ ਵੀ ਨਹੀਂ ਸੀ ਸਕਦੇ ਵੀ ਸਾਡੇ ਬੱਚੇ ਸੈਵਨਥ ਜਾਂ ਏਟਥ ਦੇ ਬੱਚੇ ਨਾਸਾ ਦੇ ਵਿੱਚ ਸਿਲੈਕਟ ਹੋਣਗੇ ਔਰ ਯੂ ਐਸ ਦਾ ਉਹਨਾਂ ਨੂੰ ਵੀਜ਼ਾ ਮਿਲੇਗਾ। ਸਾਡੇ ਅਸੀਂ ਸਾਰੇ ਬਹੁਤ ਖੁਸ਼ ਹਾਂ, ਸਕੂਲ ਦੇ ਬਹੁਤ ਬਹੁਤ ਧੰਨਵਾਦੀ ਹਾਂ। ਬੱਚਿਆਂ ਦੀ ਮਿਹਨਤ 'ਤੇ ਅਸੀਂ ਬਹੁਤ ਖੁਸ਼ ਹਾਂ ਕਿ ਸਾਡੇ ਬੱਚੇ ਇੰਨਾ ਅੱਛਾ ਪੜ੍ਹ ਰਹੇ ਨੇ ਔਰ ਸਾਨੂੰ ਪ੍ਰਾਊਡ ਫੀਲ ਹੁੰਦਾ।
ਕਿ ਟੈਕਨੋ ਸਕੂਲ ਆਉਣ ਦੇ ਨਾਲ ਹੀ ਇਸ ਤਰ੍ਹਾਂ ਦਾ ਹੋ ਸਕਿਆ ਜੀ?
ਇਹ ਜੋ ਸ਼੍ਰੀ ਚੈਤਨਿਆ ਟੈਕਨੋ ਸਕੂਲ ਹੈ, ਇਹ ਸਭ ਇਹਨਾਂ ਦੀ ਹੀ ਮਿਹਨਤ ਹੈ ਕਿ ਬੱਚੇ ਨਾਸਾ ਲਈ ਉੱਥੇ ਐਗਜ਼ਾਮ ਦੇ ਪਾਏ ਔਰ ਇਹਨਾਂ ਦੇ ਮਾਡਲ ਸਿਲੈਕਟ ਹੋਏ ਔਰ ਬੱਚੇ ਅੱਜ ਯੂ ਐਸ ਏ ਜਾ ਰਹੇ ਨੇ। ਅਸੀਂ ਬਹੁਤ ਖੁਸ਼ ਹਾਂ ਇਸ ਵਕਤ।
First of all, it's a proud moment for all the Dhuri people, especially Chaitanya Techno School in collaboration with the Cambridge School Dhuri. Our ten students got opportunity to present their project in NASA. आज जो बच्चे नासा जा रहे हैं, उन्होंने अलग अलग प्रोजेक्ट पे काम किया है। कोई स्पेस कॉलोनी पे प्रोजेक्ट बना रहा है, कोई रेजिडेंस के लिए वहाँ प्रोजेक्ट बना रहा है, कोई स्पेस होटल्स बनाने के लिए अपने अपने प्रोजेक्ट लेकर जा रहे हैं। ये दस बच्चे इस प्रोजेक्ट्स के लिए सिलेक्ट हुए हैं और ये नासा जाकर अपने अपने प्रोजेक्ट प्रेजेंट करेंगे और कुछ नया सीखेंगे। वहाँ जाकर एस्ट्रोनॉट्स, साइंटिस्ट लोगों से मिलने का मौका मिलेगा, इंटरेक्ट करेंगे, नई नई डेवलपमेंट स्पेस में हो रही है उनके बारे में देखेंगे। ये हम सब के लिए एक बड़ा ही प्राउड मोमेंट है और उम्मीद करते हैं इससे बच्चों को बहुत कुछ सीखने को मिलेगा और आने वाली जनरेशन और ज़्यादा उत्साहित होकर आगे इस तरह के कंपटीशन में पार्ट लेंगे।
कब जा रहे हैं सर?
ये बच्चे बीस तारीख को यहाँ से जाएंगे। ये दस दिन का इनका टूर है। इसमें ये नासा के साथ साथ अलग अलग जगह विजिट भी करेंगे और अपने अपने प्रोजेक्ट्स को पेश करेंगे।